ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੰਛੀਆਂ ਨੂੰ ਚੋਗਾ ਪਾਉਣ ਦਾ ਫਲ ਸੁਣ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ ਕਿ ਚਿੜੀ, ਕਾਂ ਤੇ ਪੰਛੀਆਂ ਨੂੰ ਚੋਗਾ ਪਾਉਣ ਦਾ ਸਾਨੂੰ ਕਿੰਨਾ ਫਲ ਪ੍ਰਾਪਤ ਹੋ ਜਾਵੇਗਾ, ਸਾਨੂੰ ਪਰਮਾਤਮਾ ਜੀ ਦੇ ਵੱਲੋਂ ਮਿਹਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸਾਧ ਸੰਗਤ ਜੀ ਸ਼ੁਰੂ ਕਰਦੇ ਹਾਂ ਜੀ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੰਤ ਜੀ ਰਿਹਾ ਕਰਦੇ ਸਨ। ਉਹ ਸੰਤ ਜੀ ਸਾਰੇ ਹੀ ਲੋਕਾਂ ਨੂੰ ਰੋਜ਼ ਕਥਾ ਕੀਰਤਨ ਦੇ ਨਾਲ ਨਿਹਾਲ ਕਰਿਆ ਕਰਦੇ ਸਨ ਤੇ ਕਥਾ ਕੀਰਤਨ ਦੇ ਰਾਹੀਂ ਲੋਕਾਂ ਦੀ ਜ਼ਿੰਦਗੀ ਵਿੱਚ ਸੁੱਖ ਕਿਵੇਂ ਆਏ ਉਸ ਬਾਰੇ ਦੱਸ ਰਹੇ ਸਨ। ਉਹ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਵੇਖਿਆ ਹੈ, ਅਮੀਰਾਂ ਦੇ ਅਮੀਰ ਹੁੰਦੇ ਹੋਏ ਵੇਖੇ ਹਨ। ਐਵੇਂ ਦੇ ਅਮੀਰ ਨਹੀਂ ਜੋ ਇਸ ਜਹਾਨ ਦੇ ਵਿੱਚ ਹੋਣ, ਉਹ ਵੀ ਅਮੀਰ ਬਣਦੇ ਵੇਖੇ ਨੇ ਜੋ ਪਰਲੋਕ ਵਿੱਚ ਵੀ ਸੁਖਾਲੇ ਹੋ ਜਾਂਦੇ ਹਨ। ਉਹਨਾਂ ਨੇ ਉੱਥੇ ਇੱਕ ਬਾਦਸ਼ਾਹ ਵੀ ਆ ਕੇ ਉਸ ਸਮੇਂ ਬੈਠਾ ਹੋਇਆ ਸੀ। ਉੱਥੇ ਇੱਕ ਮਨੁੱਖ ਬੈਠੇ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਤੁਸੀਂ ਬਾਦਸ਼ਾਹ ਕਿਵੇਂ ਹਾਸਲ ਕੀਤੀ ਹੈ, ਸੁੱਖ ਬਰਕਤ ਹਰ ਸਮੇਂ ਤੁਹਾਡੇ ਕੋਲ ਕਿਵੇਂ ਆਇਆ ਹੈ? ਉਹਨਾਂ ਨੇ ਕਿਹਾ, ਅਸੀਂ ਪੰਜ ਕੰਮ ਕਰਦੇ ਸੀ ਤੇ ਅੱਜ ਵੀ ਕਰਦੇ ਹਾਂ ਤੇ ਆਖਰੀ ਸਾਹ ਤੱਕ ਇਹ ਪੰਜ ਕੰਮ ਕਰਦੇ ਹੀ ਰਹਾਂਗੇ। ਇਹ ਪੰਜ ਕੰਮਾਂ ਨੇ ਸਾਨੂੰ ਭਿਖਾਰੀ ਤੋਂ ਰਾਜਾ ਬਣਾ ਦਿੱਤਾ ਹੈ, ਬਾਦਸ਼ਾਹ ਬਣਾ ਦਿੱਤਾ ਹੈ। ਸੰਤ ਜੀ ਨੇ ਕਿਹਾ, ਉਹ ਸਭ ਨੂੰ ਤੁਸੀਂ ਵੀ ਦੱਸੋ, ਤੁਸੀਂ ਸੁਖੀ ਰਹਿਣ ਲਈ ਉਹ ਕਿਹੜੇ ਪੰਜ ਕੰਮ ਕਰਦੇ ਹੋ? ਸਾਧ ਸੰਗਤ ਜੀ, ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਵੀ ਇਹ ਕੰਮ ਪੰਜ ਜ਼ਰੂਰ ਕਰ ਲਿਆ ਕਰਨੇ, ਜੇਕਰ ਰਿਜ਼ਕ, ਬਰਕਤ ਤੇ ਸੁੱਖ ਤੁਹਾਨੂੰ ਚਾਹੀਦਾ ਹੈ। ਇਹ ਪੰਜ ਕੰਮ ਹਰ ਵੇਲੇ ਆਪਣੇ ਘਰੇ ਕਰਿਆ ਕਰੋ। ਸਭ ਤੋਂ ਪਹਿਲਾ ਕੰਮ ਤਾਂ ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚ ਪਰਿੰਦੇ ਨੂੰ ਦਾਣਾ ਚੋਗਾ ਮਿਲਦਾ ਹੋਵੇ, ਉਹ ਘਰ ਫਿਰ ਕਦੇ ਵੀ ਗਰੀਬ ਹੋ ਹੀ ਨਹੀਂ ਸਕਦਾ। ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜਿਹੜੇ ਪੰਛੀ ਜਨੌਰ ਤੁਹਾਡੇ ਘਰ ਦਾ ਅੰਨ ਪਾਣੀ ਖਾਂਦੇ ਹਨ, ਉਹ ਕੋਈ ਆਮ ਪੰਛੀ ਨਹੀਂ ਹੁੰਦੇ, ਉਹ ਤੁਹਾਨੂੰ ਅਸੀਸਾਂ ਦੇਣ ਵਾਲੇ ਪੰਛੀ ਬਣ ਜਾਂਦੇ ਹਨ। ਜਦੋਂ ਵੀ ਪੰਛੀ ਤੁਹਾਡੇ ਘਰ ਆਵੇ, ਉਸ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖਾ ਹੈ ਤਾਂ ਚੋਗਾ ਜ਼ਰੂਰ ਧਰ ਕੇ ਆਇਆ ਕਰੋ ਤੇ ਪਾਣੀ ਵੀ ਉਹਨਾਂ ਨੂੰ ਬੜਾ ਹੀ ਜ਼ਰੂਰੀ ਹੈ। ਪਰਮਾਤਮਾ ਨੂੰ ਮਨੁੱਖ ਦੀ ਦੂਜੇ ਮਨੁੱਖ ਦੀ ਮਦਦ ਦੇ ਲਈ ਹਮੇਸ਼ਾ ਹੀ ਪਸੰਦ ਆਉਂਦੀ ਹੈ। ਪਰਮਾਤਮਾ ਨੂੰ ਉਹ ਸ਼ਖਸ ਬੜੇ ਹੀ ਚੰਗੇ ਲੱਗਦੇ ਹਨ ਜਦੋਂ ਕੋਈ ਕੁਦਰਤ ਦੇ ਲਈ ਇੱਕ ਹਲਕਾ ਜਿਹਾ ਸਾਥ ਦਿੰਦਾ ਹੈ ਤਾਂ ਪਰਮਾਤਮਾ ਉਹਨਾਂ ਤੇ ਫਿਰ ਖੁਸ਼ ਹੋ ਜਾਂਦੇ ਹਨ।
ਜਦੋਂ ਪੰਛੀ ਜਨੌਰ ਦਾਣਾ ਖਾ ਕੇ ਜਿਸ ਘਰ ਤੋਂ ਜਾਂਦੇ ਹਨ, ਉਦੋਂ ਪੰਛੀ ਜਨੌਰ ਹਮੇਸ਼ਾ ਹੀ ਅਰਦਾਸ ਕਰਦੇ ਹਨ, ਵਾਹਿਗੁਰੂ ਜੀ, ਜਿਵੇਂ ਇਸ ਘਰ ਨੇ ਸਾਡੇ ਰਿਜ਼ਕ ਦਾ ਖਿਆਲ ਰੱਖਿਆ ਹੈ, ਰੋਜ਼ੀ ਰੋਟੀ ਦਾ ਖਿਆਲ ਰੱਖਿਆ ਹੈ, ਉਵੇਂ ਤੁਸੀਂ ਵੀ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖਿਓ। ਇਸ ਤਰ੍ਹਾਂ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਹੀ ਬੂਹੇ ਉਹਨਾਂ ਦੇ ਲਈ ਖੋਲ੍ਹ ਦਿੰਦੇ ਹਨ, ਜਿਸ ਘਰ ਵਿੱਚ ਪੰਛੀ ਜਨੌਰਾਂ ਨੂੰ ਦਾਣਾ ਪਾਇਆ ਜਾਂਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਕਿ ਉਸ ਸੇਠ ਦੇ ਕੋਲ ਕੋਈ ਵੀ ਔਲਾਦ ਨਹੀਂ ਸੀ, ਪਰ ਸੇਠ ਦੇ ਕੋਲ ਇੰਨੀ ਸੰਪਤੀ ਸੀ ਕਿ ਉਹ ਕੋਈ ਵੀ ਜੇਕਰ ਉਸੇ ਨੂੰ ਵੀ ਵੰਡ ਦਿੰਦਾ ਤਾਂ ਉਹ ਵੀ ਫਿਰ ਕਈ ਸਾਲ ਬੈਠ ਕੇ ਖਾ ਸਕਦਾ ਸੀ। ਉਹ ਕੋਲ ਕੋਈ ਵੀ ਔਲਾਦ ਨਹੀਂ ਸੀ, ਇਹੀ ਉਸ ਨੂੰ ਬੜਾ ਵੱਡਾ ਦੁੱਖ ਲੱਗਾ ਹੋਇਆ ਸੀ। ਕਹਿੰਦੇ ਕਿ ਉਹ ਸੇਠ ਬੜਾ ਜ਼ਿਆਦਾ ਕੰਜੂਸ ਵੀ ਸੀ। ਕਹਿੰਦੇ ਕਿ ਕਿਤੇ ਘਰ ਦੇ ਵਿੱਚ ਇੱਕ ਭੋਰਾ ਵੀ ਥੱਲੇ ਨਹੀਂ ਸੀ ਡਿੱਗਣ ਦਿੰਦਾ। ਪਤਨੀ ਨੇ ਅਕਸਰ ਹੀ ਗੱਲਾਂ ਕਰਿਆ ਕਰਨੀਆਂ ਕਿ ਆਪਣੀ ਜ਼ਮੀਨ ਜਾਇਦਾਦ ਕਾਹਦੇ ਕੰਮ ਦੀ ਹੈ, ਜਦੋਂ ਕਿ ਆਪਣੇ ਜਿਹੜੇ ਬੱਚੇ ਵੀ ਕੋਈ ਨਹੀਂ ਹਨ। ਉਹਨੇ ਕਹਿਣਾ, ਭਾਗਵਾਨੇ, ਇਹ 'ਚ ਕਿਹਦਾ ਦੋਸ਼ ਹੈ? ਜਿੰਨਾ ਚਿਰ ਅਸੀਂ ਹੈਗੇ ਹਾਂ, ਓਨਾ ਚਿਰ ਆਨੰਦ ਮਾਣਦੇ ਹਾਂ, ਜਦੋਂ ਚਲੇ ਜਾਵਾਂਗੇ ਉਦੋਂ ਵੇਖੀ ਜਾਵੇਗੀ। ਇਹ ਕਹਿ ਕੇ ਸੇਠ ਨੇ ਕੰਮ ਤੇ ਚਲੇ ਜਾਇਆ ਕਰਨਾ। ਕਹਿੰਦੇ ਕਿ ਘਰ ਤੋਂ ਥੋੜ੍ਹੀ ਹੀ ਦੂਰ ਇੱਕ ਦਰਖਤ ਤੇ ਇੱਕ ਚਿੜੀ ਰਿਹਾ ਕਰਦੀ ਸੀ। ਚਿੜੀ ਨੇ ਨਾ ਦੋ ਬੱਚਿਆਂ ਨੂੰ ਜਨਮ ਦਿੱਤਾ ਹੋਇਆ ਸੀ। ਕਹਿੰਦੇ ਕਿ ਉਹਨੇ ਆਸ-ਪਾਸ ਤੋਂ ਚੋਗਾ ਚੁਗ ਕੇ ਲਿਆਉਣਾ ਤੇ ਫਿਰ ਆਪਣੇ ਬੱਚਿਆਂ ਨੂੰ ਖਵਾ ਲਿਆ ਕਰਨਾ। ਚਿੜੀ ਨੇ ਇਹ ਸਾਰਾ ਹੀ ਕੰਮ ਸੇਠ ਦੇ ਘਰ ਵਿੱਚ ਹੀ ਕਰਦੀ ਸੀ। ਸੇਠ ਦੇ ਘਰ ਬੜਾ ਹੀ ਉਸ ਨੇ ਮੰਡਰਾਇਆ ਕਰਨਾ, ਪਰ ਘਰੋਂ ਕੁਝ ਵੀ ਖਾਣ ਲਈ ਨਾ ਲੱਭਿਆ ਕਰਨਾ। ਕਹਿੰਦੇ ਕਿ ਚਿੜੀ ਨੇ ਨਾ ਹੌਲੀ-ਹੌਲੀ ਉਹਦੀ ਕੰਧ ਤੇ ਬਹਿਣਾ ਸ਼ੁਰੂ ਕਰ ਦਿੱਤਾ। ਚਿੜੀ ਨੇ ਅਕਸਰ ਹੀ ਸੇਠ ਤੇ ਸੇਠਾਣੀ ਦੀਆਂ ਗੱਲਾਂ ਸੁਣਿਆ ਕਰਨੀਆਂ। ਚਿੜੀ ਬੜੀ ਉਦਾਸ ਹੋ ਜਾਇਆ ਕਰਦੀ ਸੀ। ਹੁਣ ਚਿੜੀ ਉਹ ਰੋਜ਼ ਵੇਖਦੀ ਕਿ ਸੇਠਾਣੀ ਵੀ ਇਹ ਮੇਰੇ ਚੌਂਕੇ ਤੇ ਆ ਕੇ ਬੈਠ ਜਾਂਦੀ ਹੈ। ਉਹਨੇ ਨਾ ਚਿੜੀ ਦੇ ਨਾਲ ਆਪਣਾ ਦੁੱਖ ਸਾਂਝਾ ਕਰ ਲਿਆ ਕਰਨਾ। ਬਨੇਰੇ ਉੱਤੇ ਹੀ ਨਾ ਉਹਦੇ ਕੋਈ ਦਾਣਾ, ਕਦੀ ਚੌਲਾਂ ਦੀ ਮੁੱਠ, ਰੋਟੀ ਐਵੇਂ ਰੱਖ ਦਿਆ ਕਰਨੀ। ਹੁਣ ਚਿੜੀ ਨੇ ਰੋਜ਼ ਹੀ ਉੱਥੋਂ ਆਪਣੇ ਬੱਚਿਆਂ ਦਾ ਢਿੱਡ ਭਰ ਲਿਆ ਕਰਨਾ ਤੇ ਆਪ ਵੀ ਖਾ ਲਿਆ ਕਰਨਾ। ਚਿੜੀ ਸੋਚਦੀ ਕਿ ਇੰਨੇ ਜ਼ਿਆਦਾ ਵਿਚਾਰੇ ਇਹ ਦੋਵੇਂ ਜੀਅ ਦੁਖੀ ਹਨ, ਮੈਂ ਤੇ ਇੰਨਾ ਸਮਾਂ ਹੋ ਗਿਆ ਹੈ ਇਹਨਾਂ ਦੇ ਘਰ ਦਾ ਖਾਂਦੀ ਹਾਂ, ਮੈਨੂੰ ਇਹਨਾਂ ਲਈ ਜ਼ਰੂਰ ਕੁਝ ਕਰਨਾ ਚਾਹੀਦਾ ਹੈ। ਚਿੜੀ ਨੇ ਨਾ ਪਹਿਲਾਂ ਹੋਰ ਥਾਂ ਰਹਿੰਦੀ ਸੀ, ਉੱਥੇ ਕੋਈ ਸੰਤ ਫਕੀਰ ਰਹਿੰਦੇ ਸੀ। ਉਹ ਹਰ ਇੱਕ ਦੇ ਮਨ ਦੀ ਮੁਰਾਦ ਪੂਰੀ ਕਰਦੇ ਸੀ। ਕਹਿੰਦੇ ਕਿ ਚਿੜੀ ਨੇ ਚਿੜੇ ਨੂੰ ਆਪਣੇ ਬੱਚੇ ਸੰਭਾਲਣ ਲਈ ਕਿਹਾ ਤੇ ਆਪ ਉੱਡ ਗਈ। ਉੱਡਦੀ ਉੱਡਦੀ ਕਹਿੰਦੇ ਕਿ ਬੜੇ ਹੀ ਦਿਨਾਂ ਬਾਅਦ ਉਸ ਥਾਂ ਤੇ ਪਹੁੰਚੀ। ਜਦੋਂ ਉਸ ਥਾਂ ਤੇ ਪਹੁੰਚੀ ਤਾਂ ਜਾ ਕੇ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ।
ਸੰਤ ਜੀ ਦੇ ਘਰਵਾਲੀ ਨੇ ਚੁੱਕਿਆ ਤੇ ਪਾਣੀ ਪਿਲਾਇਆ। ਉਹਨੇ ਕਹਿੰਦੇ ਕਿ ਸੰਤ ਜੀ ਦੇ ਕੋਲ ਲੈ ਕੇ ਉਸ ਨੂੰ ਚਲੀ ਗਈ। ਚਿੜੀ ਜਾ ਕੇ ਕਹਿੰਦੀ ਕਿ ਮੈਂ ਕੁਝ ਮੰਗਣ ਆਈ ਹਾਂ। ਉਹ ਸੰਤ ਫਕੀਰ ਕਹਿੰਦੇ ਕਿ ਚਿੜੀਏ, ਤੂੰ ਉੱਥੇ ਹੀ ਕੁਝ ਮੰਗ ਲੈਂਦੀ, ਤੈਨੂੰ ਤਾਂ ਉੱਥੇ ਹੀ ਮਿਲ ਜਾਣਾ ਸੀ, ਤੂੰ ਇੰਨੀ ਦੂਰ ਕਿਉਂ ਆਈ ਹੈ? ਕਹਿੰਦੀ ਕਿ ਆਪਣੇ ਲਈ ਨਹੀਂ ਆਈ ਮੈਂ, ਜਿਸ ਨਗਰ ਦੇ ਵਿੱਚ ਰਹਿੰਦੀ ਹਾਂ ਉੱਥੇ ਇੱਕ ਸੇਠ ਸੇਠਾਣੀ ਹੈ, ਮੈਨੂੰ ਉਹਨਾਂ ਦੇ ਲਈ ਕੁਝ ਚਾਹੀਦਾ ਹੈ। ਉਹ ਸੰਤ ਫਕੀਰ ਜਿਹੜੇ ਸਨ, ਆਪਣੀਆਂ ਅੱਖਾਂ ਬੰਦ ਉਹਨਾਂ ਨੇ ਕੀਤੀਆਂ ਤੇ ਹਿਸਾਬ ਕਿਤਾਬ ਗਣਨਾ ਮੰਣਨਾ ਕਰਨੀ ਸ਼ੁਰੂ ਕਰ ਦਿੱਤੀ। ਉਹ ਕਹਿੰਦੇ ਕਿ ਉਹਦੇ ਲੇਖਾਂ ਦੇ ਵਿੱਚ ਤਾਂ 7 ਜਨਮਾਂ ਤੱਕ ਔਲਾਦ ਨਹੀਂ ਹੈਗੀ। ਉਹ ਕਹਿੰਦੇ ਕਿ ਕਿਉਂ? ਕਹਿੰਦੇ ਕਿ ਕਦੀ ਆਪਣਾ ਹਿੱਸਾ ਉਹਨੇ ਕੁਝ ਬੀਜਿਆ ਹੀ ਨਹੀਂ, ਭਾਵ ਕਿ ਉਸਨੇ ਕੁਝ ਚੰਗਾ ਕਰਮ ਹੀ ਨਹੀਂ ਕੀਤਾ। ਜੇ ਕੁਝ ਬੀਜਿਆ ਹੁੰਦਾ ਤਾਂ ਹੀ ਤਾਂ ਵੱਢਣਾ ਸੀ। ਉਹਨੇ ਪਿਛਲੇ ਕਰਮਾਂ ਦੇ ਵਿੱਚ ਕੁਝ ਵੀ ਨਹੀਂ ਸੀ ਬੀਜਿਆ। ਜਿਹੜਾ ਮਾੜਾ ਮੋਟਾ ਦਾਨ ਪੁੰਨ ਕੋਈ ਚੰਗੇ ਕਰਮ ਕਰਦਾ ਹੈ, ਉਹਦਾ ਹੀ ਫਲ ਉਸਨੂੰ ਆਨੰਦ ਬਣ ਕੇ ਮਿਲਦਾ ਹੈ, ਸੌਖੀ ਜ਼ਿੰਦਗੀ ਮਿਲਦੀ ਹੈ। ਪਰ ਉਹਨੇ ਹੁਣ ਕੁਝ ਵੀ ਨਹੀਂ ਬੀਜਿਆ। ਚਿੜੀ ਕਹਿੰਦੀ ਕਿ ਮੈਂ ਉਹਦੀ ਪਤਨੀ ਨੂੰ ਰੋਜ਼ ਹੀ ਉਹ ਮੈਨੂੰ ਚੋਗਾ ਪਾਉਂਦੀ ਹੈ, ਉਹਦੀ ਜਿਹੜੀ ਅਸੀਸ ਹੈ ਉਹਦੇ ਕਰਕੇ ਤੁਸੀਂ ਉਸ ਨੂੰ ਹੀ ਕੁਝ ਦੇ ਦਿਓ। ਸੰਤ ਫਕੀਰ ਕਹਿੰਦੇ ਕਿ ਚਲੋ ਠੀਕ ਹੈ। ਕਹਿੰਦੇ ਕਿ ਤੂੰ ਜਦੋਂ ਵੀ ਘਰ ਜਾਵੇਂ, ਤੂੰ ਉਹਨਾਂ ਨੂੰ ਜਾ ਕੇ ਕਹਿਣਾ ਹੈ ਕਿ ਦਾਨ ਪੁੰਨ ਜ਼ਰੂਰ ਕਰਿਆ ਕਰੋ। ਕਹਿੰਦੇ ਕਿ ਚਿੜੀ ਉੱਡਦੀ ਉੱਡਦੀ ਵਾਪਸ ਆ ਗਈ। ਚਿੜੀ ਹੁਣ ਬੜੀ ਖੁਸ਼ ਸੀ ਕਿ ਮੈਨੂੰ ਔਲਾਦ ਦਾ ਸੁੱਖ ਮਿਲ ਜਾਵੇਗਾ, ਇਹ ਆਪਣੀ ਔਲਾਦ ਨੂੰ ਚੰਗੇ ਖਾਣੇ ਖਵਾਵੇਗੀ, ਕੁਝ ਭੋਰਾ ਅੱਧਾ ਥੱਲੇ ਡਿੱਗ ਜਾ ਕਰੇਗਾ, ਮੇਰੇ ਬੱਚੇ ਵੀ ਚੁਗ ਲਿਆ ਕਰਨਗੇ, ਦੂਰ ਹੀ ਨਹੀਂ ਜਾਣਾ ਪਵੇਗਾ। ਕਹਿੰਦੇ ਕਿ ਇਸ ਤਰ੍ਹਾਂ ਚਿੜੀ ਸੋਚਣ ਲੱਗੀ। ਕਹਿੰਦੇ ਹੁਣ ਕੁਝ ਸਮਾਂ ਲੱਗਿਆ ਤੇ ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਈ। ਕਹਿੰਦੇ ਉਹਨਾਂ ਨੇ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਆਪਣੀ ਔਲਾਦ ਨੂੰ ਰੱਖਣਾ ਸ਼ੁਰੂ ਕਰ ਦਿੱਤਾ, ਪਰ ਆਪਣੇ ਘਰੋਂ ਅਜੇ ਵੀ ਦਮੜੀ ਬਾਹਰ ਨਹੀਂ ਸੀ ਦਿੰਦੇ। ਕਹਿੰਦੇ ਕਿ ਹੁਣ ਤਾਂ ਉਹਦੀ ਪਤਨੀ ਵੀ ਜਿਹੜਾ ਰੋਟੀ ਟੁੱਕ ਰੱਖਦੀ ਸੀ ਉਹ ਵੀ ਹੁਣ ਰੱਖਣਾ ਭੁੱਲ ਜਾਇਆ ਕਰਦੀ। ਕਹਿੰਦੇ ਕਿ ਹੁਣ ਨਾ ਚਿੜੀ ਬੜੀ ਜ਼ਿਆਦਾ ਪਰੇਸ਼ਾਨ ਰਹਿਣ ਲੱਗੀ ਕਿ ਇਹਨੂੰ ਜਿਹੜਾ ਇਹ ਫਲ ਮਿਲਿਆ ਹੈ ਉਹ ਤਾਂ ਮੈਨੂੰ ਚੋਗਾ ਪਾਉਣ ਦੇ ਬਦਲੇ ਮਿਲਿਆ ਸੀ, ਹੁਣ ਇਹ ਉਹ ਵੀ ਭੁੱਲ ਜਾਂਦੀ ਹੈ ਕਿ ਕਿਤੇ ਇਹਦੇ ਪੁੱਤਰ ਦੀ ਜਿਹੜੀ ਅਕਾਲ ਚਲਾਣੇ ਹੀ ਨਾ ਹੋ ਜਾਣ। ਉਹਦਾ ਮਨ ਬੜਾ ਹੀ ਦੁਖੀ ਹੋਣ ਲੱਗ ਪਿਆ। ਚਿੜੀ ਫਿਰ ਉੱਡਦੀ ਉੱਡਦੀ ਉਹ ਸੰਤ ਫਕੀਰ ਜੀ ਦੇ ਕੋਲ ਗਈ। ਜਾ ਕੇ ਕਿਹਾ, ਸੰਤ ਫਕੀਰ ਜੀ, ਉਹ ਮੇਰੀ ਗੱਲ ਤੇ ਨਹੀਂ ਸਮਝ ਸਕਦੇ, ਤੁਸੀਂ ਉਹਨਾਂ ਦੇ ਘਰੇ ਜਾਓ। ਕਹਿੰਦੇ ਕਿ ਸੰਤ ਫਕੀਰ ਜੀ ਨੇ ਉਹਨਾਂ ਦੀ ਘਰ ਵਾਲੀ ਨੂੰ ਜਾ ਕੇ ਮਿਲੇ ਕਿ ਉਹਨਾਂ ਦੇ ਘਰ ਆਏ ਤੇ ਕਿਹਾ, ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਏ ਹਾਂ। ਅੱਗੋਂ ਉਹਨਾਂ ਨੇ ਕਿਹਾ ਕਿ ਚਲੇ ਜਾਓ, ਅਜੇ ਪ੍ਰਸ਼ਾਦੇ ਨਹੀਂ ਬਣੇ। ਸੰਤ ਫਕੀਰ ਜੀ ਕਹਿੰਦੇ ਕਿ ਤੇਰੇ ਪੁੱਤਰ ਦੀ ਦਾਤ ਹੋਈ ਹੈ ਨਾ?
ਤੇ ਤੂੰ ਚਾਹੁੰਦਾ ਹੈ ਕਿ ਇਹਦੀ ਜੇਕਰ ਲੰਬੀ ਉਮਰ ਹੋਵੇ, ਇਸ ਦੇ ਸਵਾਸ ਚੰਗੇ ਹੀ ਰਹਿਣ। ਤਾਂ ਜਦੋਂ ਇਹ ਗੱਲ ਸੁਣੀ ਤਾਂ ਉਹ ਭੱਜੇ ਭੱਜੇ ਜਾ ਕੇ ਉਹਨਾਂ ਨੇ ਬੂਹਾ ਖੋਲ੍ਹਿਆ। ਬੂਹਾ ਖੋਲ੍ਹ ਕੇ ਉਹਨਾਂ ਨੇ ਅੰਦਰ ਉਸ ਸੰਤ ਫਕੀਰ ਨੂੰ ਬਿਠਾਇਆ। ਉਹਦੀ ਪਤਨੀ ਨੇ ਪ੍ਰਸ਼ਾਦਾ ਛਕਾਇਆ। ਉਹਦਾ ਜਿਹੜਾ ਪੁੱਤ ਸੀ ਉਹ ਭੱਜ ਭੱਜ ਕੇ ਕੰਮ ਕਰਦਾ ਪਿਆ ਸੀ। ਸੰਤ ਫਕੀਰ ਜੀ ਕਹਿੰਦੇ ਕਿ ਭਲਿਆ ਪੁਰਖਾ, ਇਹ ਔਲਾਦ ਤੈਨੂੰ ਕਦੋਂ ਹਾਸਿਲ ਹੋਈ ਹੈ? ਕਹਿੰਦਾ ਜੀ 5 ਵਰੇ ਪਹਿਲਾਂ ਹੋਈ ਹੈ। ਕਹਿੰਦਾ ਕਿ ਮੈਂ ਕੋਈ ਚੰਗਾ ਕਰਮ ਕੀਤਾ ਹੋਵੇਗਾ, ਉਸ ਦੇ ਬਦਲੇ ਮੈਨੂੰ ਇਹ ਔਲਾਦ ਹਾਸਿਲ ਹੋ ਗਈ ਹੈ। ਸੰਤ ਫਕੀਰ ਜੀ ਨੇ ਕਿਹਾ ਕਿ ਜਦੋਂ ਦਾਨ ਪੁੰਨ ਕਰਿਆ ਕਰਦੇ ਸੀ ਉਦੋਂ ਤੁਹਾਡੇ ਲਈ ਬੜਾ ਹੀ ਚੰਗਾ ਸੀ। ਫਿਰ ਸੰਤ ਫਕੀਰ ਜੀ ਫਿਰ ਕਹਿਣ ਲੱਗੇ ਕਿ ਤੇਰੇ ਕਰਮਾਂ ਵਿੱਚ ਤਾਂ 7 ਜਨਮ ਔਲਾਦ ਨਹੀਂ ਸੀ ਲਿਖੀ। ਤੇਰੀ ਪਤਨੀ ਕੁਝ ਰੋਟੀ ਟੁੱਕ ਇੱਕ ਚਿੜੀ ਨੂੰ ਪਾਇਆ ਕਰਦੀ ਸੀ, ਉਹ ਸਾਹਮਣੇ ਜਿਹੜੇ ਬਨੇਰੇ ਤੇ ਬੈਠੀ ਹੈ, ਉਹਨੂੰ ਜਿਹੜਾ ਇਹ ਰੋਟੀ ਟੁੱਕ ਪਾਇਆ ਕਰਦੀ ਸੀ ਉਹਦੇ ਪੁੰਨ ਦੇ ਫਲ ਦੇ ਸਦਕਾ ਹੀ ਤੈਨੂੰ ਔਲਾਦ ਦੀ ਪ੍ਰਾਪਤੀ ਹੋਈ ਹੈ। ਪਰ ਹੁਣ ਤੁਸੀਂ ਉਹਨੂੰ ਰੋਟੀ ਟੁੱਕ ਪਾਉਣਾ ਹੀ ਭੁੱਲ ਗਏ ਹੋ ਤੇ ਹੋਰ ਤੁਸੀਂ ਦਰ ਤੇ ਆਏ ਨੂੰ ਵੀ ਖਾਲੀ ਭੇਜ ਦਿੰਦੇ ਹੋ। ਜੇਕਰ ਤੁਸੀਂ ਆਪਣੇ ਪੁੱਤਰ ਦੀ ਉਮਰ ਲੰਮੇਰੀ ਚਾਹੁੰਦੇ ਹੋ, ਜੇਕਰ ਆਪਣੀ ਧਨ ਸੰਪਤੀ ਵਿੱਚ ਵਾਧਾ ਚਾਹੁੰਦੇ ਹੋ, ਤਾਂ ਆਪਣੇ ਘਰ ਦੇ ਵਿੱਚੋਂ ਹਰ ਰੋਜ਼ ਇੱਕ ਮੁੱਠ ਅਨਾਜ ਦੀ ਜ਼ਰੂਰ ਹੀ ਦਾਨ ਪੁੰਨ ਵਿੱਚ ਦਿਆ ਕਰੋ। ਤੁਹਾਡੇ 7 ਜਨਮਾਂ ਦੀ ਜਿਹੜੀ ਔਲਾਦ ਨਹੀਂ ਸੀ ਲਿਖੀ, ਉਹ ਵੀ ਤੁਹਾਨੂੰ ਹਾਸਿਲ ਹੋ ਜਾਵੇਗੀ। ਤੇ ਜੇ ਤੂੰ ਦਰ ਆਏ ਸਭ ਨੂੰ ਦਾਨ ਪੁੰਨ ਕਰੇਂਗਾ, ਚਿੜੀ ਜਨੌਰਾਂ ਨੂੰ ਆਪਣੇ ਰਿਜ਼ਕ ਦੇ ਵਿੱਚੋਂ ਪਾਵੇਂਗਾ, ਸੋਚ ਤੇਰੇ ਕਿੰਨੇ ਕਰਮ ਚੰਗੇ ਹੋ ਜਾਣਗੇ। ਹੁਣ ਸੰਤ ਜੀ ਜਦੋਂ ਇਹ ਗੱਲਾਂ ਕਹਿ ਕੇ ਗਏ ਤਾਂ ਉਹ ਸੇਠ ਨੂੰ ਅਕਲ ਆ ਗਈ। ਕਹਿੰਦੇ ਕਿ ਹੁਣ ਉਹ ਚਿੜੀਆਂ ਦੇ ਲਈ, ਸਾਰੇ ਹੀ ਪੰਛੀਆਂ ਦੇ ਲਈ ਚੋਗਾ ਛੱਤ ਤੇ ਪਾ ਕੇ ਆਉਂਦਾ ਹੈ, ਕਿਸੇ ਨੂੰ ਵੀ ਘਰ ਆਏ ਨੂੰ ਖਾਲੀ ਨਹੀਂ ਭੇਜਦਾ, ਹਰ ਇੱਕ ਦੀ ਮਦਦ ਕਰਦਾ ਹੈ। ਇਸ ਲਈ ਕਿਹਾ ਜਾਂਦਾ ਹੈ, ਜਦੋਂ ਆਪਾਂ ਇਹਨਾਂ ਨੂੰ ਚੋਗਾ ਪਾਉਂਦੇ ਹਾਂ ਨਾ, ਤਾਂ ਇਹਨਾਂ ਬੇਜ਼ੁਬਾਨਾਂ ਦੇ ਮੂੰਹੋਂ ਜ਼ਰੂਰ ਅਸੀਸ ਨਿਕਲ ਜਾਂਦੀ ਹੈ, ਉਹ ਫਿਰ ਆਪਣੀ ਕਿਸਮਤ ਹੀ ਚਮਕ ਜਾਂਦੀ ਹੈ। ਉਹ ਸੰਤ ਜੀ ਕਹਿੰਦੇ ਕਿ ਦੂਜਾ ਕੰਮ ਇਹ ਹੈ, ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸਦੇ ਘਰ 3 ਜਾਣਿਆਂ ਨੂੰ ਉਸ ਕੋਲ ਭੇਜਦਾ ਹੈ। ਪਹਿਲਾਂ ਸਾਰਾ ਹੀ ਦਿਨ ਉਸ ਦੀ ਇੱਜ਼ਤ ਵਧਾਉਂਦਾ ਹੈ, ਦੂਜਾ ਸਾਰਾ ਹੀ ਦਿਨ ਰਿਜ਼ਕ ਵਿੱਚ ਵਾਧਾ ਕਰਦਾ ਹੈ ਤੇ ਤੀਜਾ ਉਸ ਨੂੰ ਮੁਸ਼ਕਿਲਾਂ ਤੋਂ ਬਚਾਉਂਦਾ ਹੈ। ਇਸ ਲਈ ਆਪਣੇ ਵੱਡੇ ਵਡੇਰੇ ਸੰਤ ਫਕੀਰ ਜੀ ਨੂੰ ਅਸੀਂ ਵੇਖਦੇ ਹਾਂ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੇ ਹਨ। ਇਸ ਨਾਲ ਉਹਨਾਂ ਦਾ ਸਾਰਾ ਹੀ ਦਿਨ ਸੁਖਾਲਾ ਹੋ ਜਾਂਦਾ ਹੈ।
ਸਾਨੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਹੀ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਤੀਜਾ ਕੰਮ, ਉਹ ਸਾਰੇ ਦਿਨ ਵਿੱਚ ਜੋ ਵੀ ਦੇਖਦਾ ਹੈ, ਪਰਮਾਤਮਾ ਆਪਣੇ ਆਪ ਤੋਂ ਜੋ ਵੀ ਕਰਵਾਉਂਦੇ ਹਨ, ਸਾਰੇ ਹੀ ਦਿਨ ਵਿੱਚ ਉਹ ਪਰਮਾਤਮਾ ਸਾਡੇ ਕਰਮਾਂ ਨੂੰ ਵੇਖਦੇ ਰਹਿੰਦੇ ਹਨ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਜ਼ਰੂਰਤਮੰਦ ਦਾ ਹੱਥ ਵਟਾਉਂਦੇ ਹਾਂ, ਜੋ ਮਨੁੱਖ ਦੂਜਿਆਂ ਦੀ ਮਦਦ ਕਰਦਾ ਹੈ ਉਹ ਜ਼ਿੰਦਗੀ 'ਚ ਕਦੇ ਗਰੀਬ ਨਹੀਂ ਹੋ ਸਕਦਾ। ਕਈ ਵਾਰ ਮਨੁੱਖ ਦੇ ਇਬਾਦਤ ਉੱਥੇ ਹੀ ਨਹੀਂ ਪਹੁੰਚ ਪਾਉਂਦੀ ਜਿੱਥੇ ਉਹ ਜਾਣਾ ਚਾਹੁੰਦਾ ਹੈ, ਪਰ ਜਿੱਥੇ ਗਰੀਬ ਦੀ ਮਦਦ ਉਹਨੂੰ ਪਹੁੰਚਾ ਸਕਦੀ ਹੈ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਪਰਮਾਤਮਾ ਹਜ਼ਾਰਾਂ ਹੱਥਾਂ ਦੇ ਨਾਲ ਉਹਨਾਂ ਦੀ ਮਦਦ ਕਰਦੇ ਹਨ। ਇੱਕ ਵਾਰ ਇੱਕ ਮਨੁੱਖ ਸੀ, ਉਹਨਾਂ ਦੇ ਘਰ ਬੱਚੇ ਨੇ ਜਨਮ ਲੈਣਾ ਸੀ। ਉਹਦੇ ਘਰ ਬੱਚਾ ਭਾਵ ਕਿ ਹੋਣ ਵਾਲਾ ਸੀ, ਪਰ ਘਰ ਵਿੱਚ ਬਿਨਾਂ ਉਹਨਾਂ ਦੇ ਕੋਈ ਵੀ ਇੱਕ ਪੈਸਾ ਟਕਾ ਵੀ ਨਹੀਂ ਸੀ। ਹੁਣ ਪਰੇਸ਼ਾਨ ਵੀ ਸੀ ਕਿ ਘਰ ਵਿੱਚ ਤਾਂ ਇੱਕ ਰੁਪਇਆ ਵੀ ਨਹੀਂ ਹੈ, ਇਹ ਕਿਵੇਂ ਹੋਵੇ, ਜਦੋਂ ਕਿ ਬੱਚੇ ਦਾ ਜਨਮ ਦਾ ਸਮਾਂ ਬੜਾ ਨਜ਼ਦੀਕ ਆ ਚੁੱਕਿਆ ਸੀ। ਉਹ ਸੇਠ ਕੋਲ ਗਿਆ ਕਿ ਮੈਨੂੰ ਥੋੜ੍ਹਾ ਜਿਹਾ ਕਰਜ਼ ਦੇ ਦਿਓ, ਜਿੰਨੇ ਕੁ ਪੈਸੇ ਮੈਨੂੰ ਲੋੜੀਂਦੇ ਚਾਹੀਦੇ ਹਨ ਘਰ ਦੇ ਲਈ ਓਨੇ ਕੁ ਹੀ ਦੇ ਦਿਓ। ਸੇਠ ਨੇ ਉਹਨੂੰ ਕੁਝ ਨਾ ਦਿੱਤਾ। ਕਹਿੰਦਾ, ਤੂੰ ਕਿਹੜੇ ਵਾਪਸ ਕਰਨੇ ਹੈ, ਇਹ ਤਾਂ ਖੂਹ ਵਿੱਚ ਸੁੱਟਣ ਵਾਲੀ ਗੱਲ ਹੈ, ਤੈਨੂੰ ਮੈਂ ਨਹੀਂ ਦੇ ਸਕਦਾ। ਉਹ ਸੋਚ ਵਿਚਾਰ ਕਰਨ ਲੱਗਾ ਵਿਚਾਰਾ ਕਿ ਮੈਂ ਹੁਣ ਕੀ ਕਰਾਂ। ਉਹ ਕਹਿੰਦਾ ਕਿ ਐਵੇਂ ਕਰਦਾ ਹਾਂ, ਆਪਣੀ ਪਤਨੀ ਦੇ ਨਾਲ ਹੌਲੀ-ਹੌਲੀ ਤੁਰਦਾ ਹਾਂ ਤੇ ਰਾਜੇ ਦੇ ਕੋਲ ਚੱਲਦੇ ਹਾਂ, ਉਹੀ ਹੱਲ ਕਰ ਦੇਵੇਗਾ। ਉਹ ਹੌਲੀ-ਹੌਲੀ ਕਰਕੇ ਮਹਿਲ ਵੱਲ ਨੂੰ ਤੁਰਨ ਲੱਗੇ। ਤੁਰਦੇ ਤੁਰਦਿਆਂ ਰਾਹ ਦੇ ਵਿੱਚ ਰਾਤ ਹੋ ਗਈ। ਉਹਨਾਂ ਨੂੰ ਜਦੋਂ ਰਾਤ ਹੋ ਗਈ ਤਾਂ ਇੱਕ ਰੁੱਖ ਆਇਆ, ਉਹ ਰੁੱਖ ਦੇ ਥੱਲੇ ਬੈਠ ਗਏ। ਹੁਣ ਸਵੇਰ ਹੋਣ 'ਚ ਥੋੜ੍ਹੀ ਹੀ ਦੇਰ ਬਾਕੀ ਸੀ। ਉਹ ਮਨੁੱਖ ਦੀ ਘਰਵਾਲੀ ਦਰਦ ਦੇ ਨਾਲ ਕੁਰਲਾਉਣ ਲੱਗੀ। ਉਹ ਆਪਣੀ ਘਰਵਾਲੀ ਨੂੰ ਤਸੱਲੀ ਦੇਣ ਲੱਗਾ ਕਿ ਕੋਈ ਗੱਲ ਨਾ, ਤੂੰ ਥੋੜ੍ਹਾ ਜਿਹਾ ਸਬਰ ਕਰ, ਅਸੀਂ ਰਾਤ ਖਤਮ ਹੋਣ ਵਾਲੀ ਹੈ, ਜਾ ਕੇ ਰਾਜੇ ਨੂੰ ਮਿਲ ਲੈਂਦੇ ਹਾਂ, ਉਹ ਸਾਡੇ ਸਾਰੇ ਹੀ ਦੁੱਖਾਂ ਦਾ ਹੱਲ ਕਰ ਦੇਵੇਗਾ। ਕਿਉਂਕਿ ਉਹ ਰਾਜ ਦਾ ਜਿਹੜਾ ਰਾਜਾ ਸੀ, ਉਹ ਕਹਿੰਦਾ ਸੀ ਕਿ ਮੇਰੇ ਨਗਰ ਦਾ ਕੋਈ ਵੀ ਭੁੱਖਾ ਪਿਆਸਾ ਨਹੀਂ ਹੋਣਾ ਚਾਹੀਦਾ। ਉਹ ਤਾਂ ਕੁੱਤਿਆਂ ਦੀ ਵੀ ਭੁੱਖ ਪਿਆਸ ਦਾ ਧਿਆਨ ਰੱਖਦਾ ਸੀ। ਉਹ ਕਹਿੰਦਾ ਸੀ, ਮੇਰੇ ਹੁੰਦਿਆਂ ਕੋਈ ਪਾਪ ਕਰਮ ਨਾ ਹੋਵੇ। ਉਸ ਸਮੇਂ ਰਾਜਾ ਜਦੋਂ ਲੰਘ ਰਿਹਾ ਸੀ ਤਾਂ ਦੂਰੋਂ ਰੁੱਖ ਥੱਲੇ ਉਹਨੇ ਅੱਗ ਬਲਦੀ ਹੋਈ ਵੇਖੀ। ਰਾਜੇ ਨੇ ਇੱਕ ਸੈਨਿਕ ਨੂੰ ਬੁਲਾਇਆ ਤੇ ਕਿਹਾ, ਜਿਹੜੀ ਅੱਗ ਬਲਦੀ ਪਈ ਹੈ ਉੱਥੇ ਜਾ ਕੇ ਵੇਖੋ, ਕੋਈ ਮੁਸਾਫਿਰ ਤਾਂ ਨਹੀਂ, ਕੋਈ ਪਰੇਸ਼ਾਨੀ ਵਿੱਚ ਤਾਂ ਨਹੀਂ ਬੈਠਾ ਹੋਇਆ। ਮਨੁੱਖ ਉਹਨਾਂ ਦੇ ਕੋਲ ਗਿਆ ਤੇ ਸਾਰੀ ਜਾਂਚ ਪੜਤਾਲ ਕਰਕੇ ਰਾਜੇ ਕੋਲ ਵਾਪਸ ਪਹੁੰਚਿਆ।
ਉਸ ਸੈਨਾਪਤੀ ਨੇ ਰਾਜੇ ਨੂੰ ਦੱਸਿਆ ਕਿ ਰਾਜਾ ਜੀ, ਉਹਨਾਂ ਨੂੰ ਬੜੀ ਹੀ ਜ਼ਰੂਰਤ ਹੈ ਸਾਡੀ। ਹੁਣ ਉਹ ਸੈਨਿਕ ਸਾਰਾ ਕੁਝ ਸੁਣ ਕੇ ਰਾਜੇ ਕੋਲ ਗਿਆ। ਰਾਜਾ ਜਲਦੀ ਦੇ ਨਾਲ ਸਾਰੀ ਗੱਲ ਸੁਣ ਕੇ ਰਾਣੀ ਦੇ ਕੋਲ ਚਲਿਆ ਗਿਆ। ਰਾਣੀ ਨੂੰ ਨਾਲ ਲੈ ਕੇ ਆਇਆ ਤੇ ਕਿਹਾ ਕਿ ਤੁਸੀਂ ਨੇਕੀ ਦਾ ਹਿੱਸਾ ਬਣਨਾ ਚਾਹੁੰਦੇ ਹੋ? ਰਾਣੀ ਨੇ ਸਿਰ ਹਿਲਾਇਆ। ਰਾਣੀ ਨੇ ਉਹ ਥਾਂ ਤੇ ਜਾ ਕੇ ਮਨੁੱਖ ਦੀ ਪਤਨੀ ਦੀ ਮਦਦ ਕੀਤੀ। ਮਨੁੱਖ ਨੂੰ ਲੱਗਾ ਕਿ ਰਾਜੇ ਨੇ ਕੋਈ ਨੌਕਰ ਭੇਜਿਆ ਹੈ। ਉਹ ਰਾਜੇ ਦੇ ਹੁਕਮ ਵਿੱਚ ਚੱਲਦਾ ਰਿਹਾ। ਲੱਕੜਾਂ ਵੱਢ ਕੇ ਲਿਆ ਕੇ ਅੱਗ ਬਾਲੀ। ਰਾਣੀ ਨੇ ਉਸ ਔਰਤ ਦੀ ਮਦਦ ਕੀਤੀ ਤੇ ਉਹਨਾਂ ਦੇ ਘਰ ਬੱਚਾ ਪੈਦਾ ਹੋ ਗਿਆ। ਰਾਜੇ ਨੇ ਕਿਹਾ, ਖੜ੍ਹਾ ਹੋ ਜਾ, ਇਹ ਸਭਨਾਂ ਦਾ ਸਾਂਝਾ ਨਗਰ ਹੈ। ਇੱਥੇ ਸਭ ਨੂੰ ਇੱਜ਼ਤ ਤੇ ਮਦਦ ਦਾ ਰਿਵਾਜ ਹੈ। ਇਸ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਸਾਧ ਸੰਗਤ ਜੀ, ਮਦਦ ਕਰਨ ਵਾਲਾ ਗਰੀਬ ਨਹੀਂ, ਬਾਦਸ਼ਾਹ ਹਾਸਲ ਕਰ ਸਕਦਾ ਹੈ ਕਿਸੇ ਦੀ ਮਦਦ। ਸਾਡੇ ਅਮੀਰ ਬਣਨ ਦੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ। ਅਗਲਾ ਕੰਮ ਹਮੇਸ਼ਾ ਹੱਕ ਹਲਾਲ ਦੀ ਕਮਾਈ ਆਪਣੀ ਔਲਾਦ ਨੂੰ ਖਵਾਓ, ਪਰਿਵਾਰ ਨੂੰ ਪਾਲੋ, ਮਾਤਾ ਪਿਤਾ ਦੀ ਸੇਵਾ ਕਰੋ, ਜਿੰਨੀ ਵੀ ਹੋ ਸਕੇ ਕਿਸੇ ਗਰੀਬ ਦੀ ਮਦਦ ਕਰ ਦਿਓ। ਤੁਹਾਡੇ ਘਰ ਵਿੱਚ ਪੈਸਾ ਤੇ ਬਰਕਤ ਦਾ ਵਾਸ ਹੋ ਜਾਵੇਗਾ। ਸਾਧ ਸੰਗਤ ਜੀ, ਜੋ ਹੱਕ ਹਲਾਲ ਦੀ ਕਮਾਈ ਖਾਂਦਾ ਹੈ, ਉਹਦੇ ਘਰ ਵਿੱਚ ਦੁੱਖ ਰੋਗ ਕਦੇ ਵੀ ਨਹੀਂ ਆਉਂਦੇ। ਉਹਦੇ ਘਰ ਵਿੱਚ ਹਮੇਸ਼ਾ ਹੀ ਬਰਕਤ ਵਾਸ ਕਰਦੀ ਹੈ। ਇੱਕ ਵਾਰ ਇੱਕ ਨਗਰ ਸੀ, ਉੱਥੇ ਇੱਕ ਮੰਗਤਾ ਰਿਹਾ ਕਰਦਾ ਸੀ। ਛੋਟੀ ਉਮਰ ਵਿੱਚ ਹੀ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ। ਮਾਂ ਪਿਓ ਦੇ ਜਾਣ ਤੋਂ ਬਾਅਦ ਕੁਝ ਸਮਾਂ ਉਸਦੇ ਉੱਪਰ ਐਸਾ ਆਇਆ ਕਿ ਉਸਨੂੰ ਰੋਟੀ ਟੁੱਕ ਵੀ ਨਾ ਮਿਲਦਾ ਸੀ। ਪਰ ਜਦੋਂ ਹੁਣ ਪਤਾ ਲੱਗ ਗਿਆ ਕਿ ਰੋਟੀ ਪਾਣੀ ਨਹੀਂ ਹੈ, ਉਹ ਸਾਰੀਆਂ ਹੀ ਆਪਣੀਆਂ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਕੰਮ ਕਰਨ ਲੱਗਾ। ਹੁਣ ਵਿਚਾਰਾ ਆਪ ਹੀ ਕੋਈ ਕੰਮ ਕਰਕੇ ਲਿਆਉਂਦਾ ਤੇ ਜਾਂ ਫਿਰ ਮੰਗਣਾ ਸ਼ੁਰੂ ਕਰ ਦਿੰਦਾ। ਮੰਗਦੇ ਮੰਗਦੇ ਕੁਝ ਕਹਿ ਲਓ ਕਿ ਉਸਨੂੰ 15 ਵਰ੍ਹੇ ਹੋ ਚੁੱਕੇ ਸਨ। ਇੱਕ ਦਿਨ ਮੰਗਦੇ ਮੰਗਦੇ ਨੇ ਰਸਤੇ ਵਿੱਚ ਇੱਕ ਸੰਤ ਫਕੀਰ ਜੀ ਦੇ ਕੋਲ ਚਲਿਆ ਗਿਆ। ਜਾ ਕੇ ਕਹਿੰਦਾ, ਸੰਤ ਜੀ, ਕੁਝ ਦਿਓ। ਸੰਤ ਫਕੀਰ ਕਹਿੰਦੇ ਕਿ ਤੂੰ ਬਾਦਸ਼ਾਹ ਬਣਨਾ ਹੈ? ਅੱਗੋਂ ਹੱਸ ਕੇ ਕਹਿੰਦਾ, ਜੀ ਮੇਰਾ ਠੂਠਾ ਨਹੀਂ ਦਿਸਦਾ ਤੁਹਾਨੂੰ? ਇਹਦੇ ਵਿੱਚ ਇੰਨੇ ਪੈਸੇ ਨਹੀਂ ਹਨ। ਮੇਰੇ ਕੋਲ ਤਾਂ ਦੋ ਵੇਲੇ ਦੀ ਰੋਟੀ ਨਹੀਂ ਬਣਦੀ, ਮੈਂ ਬਾਦਸ਼ਾਹ ਕਿੱਥੋਂ ਬਣ ਜਾਵਾਂਗਾ? ਸੰਤ ਫਕੀਰ ਜੀ ਕਹਿੰਦੇ ਕਿ ਤੂੰ ਦੱਸ, ਤੇਰਾ ਮਨ ਕਰਦਾ ਹੈ ਬਾਦਸ਼ਾਹ ਬਣਨ ਨੂੰ? ਕਹਿੰਦਾ ਕਿ ਮਨ ਤੇ ਕਰਦਾ ਹੈ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਉਹ ਕਹਿੰਦਾ, ਮੇਰੇ ਕੋਲ ਤਾਂ ਬਸ 2 ਰੁਪਏ ਹਨ। ਫਿਰ ਉਹ ਕੁਝ ਸਾਹਮਣੇ ਤੇ ਜਾ ਕੇ 2 ਰੁਪਇਆਂ ਦੀਆਂ ਰੋਟੀਆਂ ਖਰੀਦ ਕੇ ਖਾ ਲੈਂਦਾ ਹੈ।
ਉਹਨਾਂ 2 ਰੁਪਏ ਦੀਆਂ ਰੋਟੀਆਂ 4 ਆ ਜਾਂਦੀਆਂ ਹਨ ਤੇ ਲੈ ਕੇ ਆ ਜਾਂਦਾ ਹੈ। ਸੰਤ ਫਕੀਰ ਜੀ ਕਹਿੰਦੇ ਕਿ ਹੁਣ ਉਹ ਸਾਹਮਣੇ ਵਾਲੇ ਦੋ ਬੱਚੇ ਬੈਠੇ ਹਨ, ਉਹਨਾਂ ਨੂੰ ਇਹ 4 ਰੋਟੀਆਂ ਦੇ ਕੇ ਆਓ। ਸੰਤ ਫਕੀਰ ਜੀ ਦੀ ਗੱਲ ਸੁਣ ਕੇ ਉਹ ਲੜਕਾ ਉੱਥੇ ਚਲਿਆ ਜਾਂਦਾ ਹੈ ਤੇ ਚਾਰੇ ਹੀ ਰੋਟੀਆਂ ਉਹਨਾਂ ਨੂੰ ਦੇ ਦਿੰਦਾ ਹੈ। ਉਹ ਬੱਚੇ ਖਾ ਕੇ ਮੁਸਕਰਾ ਕੇ ਚਲੇ ਜਾਂਦੇ ਹਨ। ਹੁਣ ਰੋਜ਼ ਦਾ ਇਹੀ ਸਿਲਸਿਲਾ ਬਣ ਚੁੱਕਾ ਸੀ। ਇੱਕ ਮਹੀਨਾ ਉਹ ਲੜਕਾ ਜਿਹੜਾ ਮੰਗਣ ਵਾਲਾ ਸੀ ਇਦਾਂ ਹੀ ਕਰਦਾ ਰਿਹਾ। ਆਪਣੀ ਕਮਾਈ ਦੇ ਵਿੱਚੋਂ 4 ਰੋਟੀਆਂ ਲਿਆਉਂਦਾ ਤੇ ਉਹਨਾਂ ਬੱਚਿਆਂ ਨੂੰ ਦੇ ਕੇ ਚਲਿਆ ਜਾਂਦਾ। ਹੁਣ ਸੰਤ ਫਕੀਰ ਜੀ ਜਦੋਂ ਉਹਨੂੰ ਮਿਲੇ ਤਾਂ ਮਹੀਨਾ ਹੋ ਚੁੱਕਾ ਸੀ। ਸੰਤ ਫਕੀਰ ਜੀ ਕਹਿੰਦੇ ਕਿ ਮੈਂ ਤੈਨੂੰ ਇੱਕ ਗੱਲ ਦੱਸਣ ਲੱਗਾ ਹਾਂ, ਜਿਹੜੇ ਦੂਜੇ ਦੀ ਕਮਾਈ ਉਹ ਹਮੇਸ਼ਾ ਹੀ ਨਾਕਾਮਯਾਬ ਹੁੰਦੇ ਹਨ। ਸੰਤ ਫਕੀਰ ਜੀ ਇੰਨਾ ਕਹਿ ਕੇ ਉੱਥੋਂ ਚਲੇ ਗਏ ਜਿਹੜੀ ਉਹਨਾਂ ਦੀ ਕੁਟੀਆ ਬਣੀ ਹੋਈ ਸੀ। ਕਹਿੰਦੇ ਕਿ ਅੱਜ ਜਦੋਂ ਸ਼ਾਮ ਨੂੰ ਉਹ ਆਪਣੇ ਸਾਰੇ ਹੀ ਮੰਗ ਤੰਗ ਕੇ ਘਰ ਜਾਣ ਲੱਗਾ, ਉਹਨੂੰ ਰਸਤੇ ਵਿੱਚ ਇੱਕ ਬੜੀ ਵੱਡੀ ਬੋਰੀ ਲੱਭੀ। ਕਹਿੰਦੇ ਜਦੋਂ ਬੋਰੀ ਦਾ ਜਿਹੜਾ ਮੂੰਹ ਖੋਲ੍ਹਿਆ ਤੇ ਵੇਖਦਾ ਹੈ, ਉਹ ਬੋਰੀ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੁੰਦੀ ਹੈ। ਕਹਿੰਦੇ ਕਿ ਜਦੋਂ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਬੋਰੀ ਉਹ ਚੁੱਕ ਕੇ ਆਪਣੇ ਘਰ ਲੈ ਜਾਂਦਾ ਹੈ, ਸੋਚਦਾ ਹੈ ਇਹਦੇ ਨਾਲ ਮੇਰੀ ਸਾਰੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ, ਹੁਣ ਤਾਂ ਮੈਨੂੰ ਕੋਈ ਵੀ ਕੰਮ ਧੰਦਾ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ। ਮਨ ਵਿੱਚ ਇਹ ਵਿਚਾਰ ਕਰਦਾ ਹੈ। ਇੰਨੇ ਨੂੰ ਵਿਚਾਰ ਹੁੰਦਾ ਹੈ ਕਿ ਸੰਤ ਫਕੀਰ ਜੀ ਨੇ ਕਿਹਾ ਕਿ ਕਿਸੇ ਦੀ ਜੇਕਰ ਤੈਨੂੰ ਕੋਈ ਵੀ ਚੀਜ਼ ਕੀਮਤੀ ਮਿਲੇ, ਉਸ ਨੂੰ ਮਿੱਟੀ ਸਮਝ ਲਵੀਂ। ਪਰ ਹੁਣ ਉਹ ਇਹਨੂੰ ਰੱਖਣਾ ਚਾਹੁੰਦਾ ਹੈ। ਉਹਨਾਂ ਦਾ ਬਾਦਸ਼ਾਹ ਤੋਂ ਮਤਲਬ ਸੀ ਇਹਨੂੰ ਰੱਖਣਾ ਜਾਂ ਇਹਨੂੰ ਨਹੀਂ ਰੱਖਣਾ। ਇਹ ਸੰਤ ਫਕੀਰ ਜੀ ਦੇ ਕੋਲ ਕਹਿੰਦਾ ਕਿ ਮੈਂ ਜਾ ਕੇ ਪੁੱਛ ਕੇ ਆਉਂਦਾ ਹਾਂ ਕਿ ਇਸ ਦਾ ਕੀ ਕਰਾਂ। ਉਹ ਉਸ ਥਾਂ ਤੇ ਗਿਆ, ਪਰ ਸੰਤ ਫਕੀਰ ਜੀ ਨਾ ਲੱਭੇ। ਆਸ-ਪਾਸ ਦੇ ਲੋਕਾਂ ਤੋਂ ਪੁੱਛਣ ਤੋਂ ਪਤਾ ਲੱਗਾ ਕਿ ਅਗਲੀ ਕੁਟੀਆ ਵਿੱਚ ਰਹਿੰਦੇ ਹਨ। ਕਹਿੰਦੇ ਕਿ ਤੁਰਦਾ ਤੁਰਦਾ ਅੱਗੇ ਚਲਿਆ ਗਿਆ। ਸੰਤ ਫਕੀਰ ਜੀ ਨੂੰ ਜਾ ਕੇ ਨਮਸਕਾਰ ਕੀਤਾ ਤੇ ਨਾਲ ਹੀ ਦੱਸਿਆ ਕਿ ਸੰਤ ਜੀ, ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਬਾਦਸ਼ਾਹੀ ਹਾਸਿਲ ਕਰ ਸਕਦਾ ਹਾਂ। ਮੈਂ ਕੱਲ੍ਹ ਰਸਤੇ ਵਿੱਚ ਜਾ ਰਿਹਾ ਸੀ, ਮੈਨੂੰ ਇੱਕ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਬੋਰੀ ਮਿਲੀ ਹੈ। ਸੰਤ ਫਕੀਰ ਜੀ ਕਹਿੰਦੇ ਕਿ ਤੈਨੂੰ ਮੈਂ ਕਿਹਾ ਸੀ ਨਾ, ਦੂਜੇ ਦੀ ਮਿਲੀ ਹੋਈ ਚੀਜ਼ ਨੂੰ ਮਿੱਟੀ ਸਮਝ ਕੇ ਦੂਰ ਹੀ ਰੱਖ ਦਵੀਂ, ਹੱਕ ਹਲਾਲ ਦੀ ਕਮਾਈ ਖਾਣੀ ਹੈ। ਇਹ ਜਿਹੜੀ ਹੁੰਦੀ ਹੈ ਇਹ ਮਿੱਟੀ ਹੁੰਦੀ ਹੈ, ਉਹਨੂੰ ਵਾਪਸ ਕਰ ਦੇ। ਕਹਿੰਦਾ ਜੀ ਠੀਕ ਹੈ। ਇੰਨਾ ਕਹਿ ਕੇ ਚਲਿਆ ਗਿਆ। ਕੁਝ ਸਮਾਂ ਲੰਘਿਆ, ਉਸ ਥਾਂ ਤੇ ਇੱਕ ਮਨੁੱਖ ਬੜੇ ਹੀ ਸੋਹਣਾ ਲਿਬਾਸ ਪਾ ਕੇ ਆਪਣੀ ਚੀਜ਼ ਲੱਭਦਾ ਹੋਇਆ ਆਇਆ।
ਫਿਰ ਉਹ ਸਾਰਿਆਂ ਨੂੰ ਚੀਜ਼ਾਂ ਦੱਸਦਾ ਹੈ, ਪਰ ਕੋਈ ਵੀ ਕਿਸੇ ਨੂੰ ਨਾ ਲੱਭੀ ਹੁੰਦੀ ਸੀ ਤੇ ਦੱਸਦਾ ਕਿ ਇੰਨੇ ਨੂੰ ਇਹਦੇ ਕੰਨਾਂ ਵਿੱਚ ਆਵਾਜ਼ ਪਈ। ਇਹ ਸਿੱਧਾ ਹੀ ਉਹਦੇ ਕੋਲ ਚਲਿਆ ਜਾਂਦਾ ਹੈ ਕਿ ਤੁਹਾਡੀ ਚੀਜ਼ ਗਵਾਚੀ ਹੈ। ਕਹਿੰਦਾ, ਜੀ ਹਾਂ। ਉਹਨੇ ਕਿਹਾ ਕਿ ਮੈਂ ਸਾਰੀ ਜਾਂਚ ਪੜਤਾਲ ਕੀਤੀ, ਪਰ ਉਹ ਬੋਰੀ ਉਹਨਾਂ ਦੇ ਹਵਾਲੇ ਮੈਂ ਕਰ ਦਿੱਤੀ ਹੈ। ਜਦੋਂ ਉਹਨਾਂ ਨੇ ਗਿਣੀ ਤਾਂ ਸ਼ਾਹੀ ਲਿਬਾਸ ਵਾਲੇ ਸਾਰੇ ਹੀ ਉਹ ਲੋਕ ਸਨ। ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚੋਂ ਤਾਂ ਮਾੜੀ ਮੋਟੀ ਵੀ ਕੋਈ ਚੀਜ਼ ਨਹੀਂ ਘਟੀ। ਉਹਨੂੰ ਪੁੱਛਿਆ ਕਿ ਤੂੰ ਕੌਣ ਹੈ? ਉਹਨੇ ਕਿਹਾ, ਮੈਂ ਇਸ ਨਗਰ ਵਿੱਚ ਰਹਿੰਦਾ ਹਾਂ, ਮੇਰੇ ਕੋਲ ਕੋਈ ਵੀ ਕੰਮ ਧੰਦਾ ਨਹੀਂ ਹੈ, ਮੈਂ ਮੰਗ ਕੇ ਖਾਂਦਾ ਹਾਂ। ਉਹਨਾਂ ਨੇ ਆਪਣੀ ਇੱਕ ਮੁੰਦਰੀ ਲਾਹ ਕੇ ਉਹਨਾਂ ਨੂੰ ਦੇ ਦਿੱਤੀ ਤੇ ਕਿਹਾ, ਕੱਲ੍ਹ ਰਾਜੇ ਦੇ ਦਰਬਾਰ ਵਿੱਚ ਆ ਜਾਈਂ। ਉਹਨੇ ਕਿਹਾ ਕਿ ਠੀਕ ਹੈ। ਹੁਣ ਉਹ ਮੁੰਦਰੀ ਲੈ ਕੇ ਅਗਲੇ ਦਿਨ ਰਾਜੇ ਦੇ ਦਰਬਾਰ ਵਿੱਚ ਚਲਿਆ ਗਿਆ। ਹੁਣ ਮੰਤਰੀ ਨੇ ਉਹ ਸ਼ਾਹੀ ਲਿਬਾਸ ਵੱਲ ਰਾਜੇ ਨੂੰ ਸਾਰੀ ਗੱਲਬਾਤ ਦੱਸੀ ਕਿ ਐਵੇਂ ਇੰਨਾ ਮਿਹਨਤੀ ਲੜਕਾ ਮਿਲਿਆ ਹੈ, ਇਮਾਨਦਾਰ ਮਨੁੱਖ ਮਿਲਿਆ ਹੈ ਸਾਨੂੰ, ਉਹਨੇ ਇੱਕ ਮੋਹਰ ਵੀ ਇੱਧਰ ਉੱਧਰ ਨਹੀਂ ਕੀਤੀ। ਵੈਸੇ ਉਹਨੂੰ ਇਹਨਾਂ ਪੈਸਿਆਂ ਦੀ ਜ਼ਰੂਰਤ ਸੀ, ਪਰ ਉਹਨੇ ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਭਟਕਾਈ। ਉਸ ਲੜਕੇ ਨੇ ਜਦੋਂ ਉਹ ਮੁੰਦਰੀ ਜਾ ਕੇ ਉਹਨਾਂ ਨੂੰ ਦਿੱਤੀ ਤੇ ਉਹਨੂੰ ਬੁਲਾਇਆ ਗਿਆ। ਰਾਜੇ ਨੇ ਉਹਨੂੰ ਆਪਣੇ ਖਜ਼ਾਨੇ ਦੇ ਵਿੱਚ ਰੱਖ ਲਿਆ। ਕਹਿੰਦੇ ਕਿ ਹੁਣ ਸਾਰੇ ਹੀ ਪੈਸੇ ਟਕੇ ਦਾ ਹਿਸਾਬ ਉਹ ਲੜਕਾ ਰੱਖਦਾ ਹੈ। ਹੁਣ ਸੰਤ ਫਕੀਰ ਜੀ ਦੇ ਨਾਲ ਉਹ ਰਿਹਾ ਕਰਦਾ ਸੀ। ਉਹ ਬੜਾ ਹੀ ਸੂਝਵਾਨ ਤੇ ਸਿਆਣਾ ਲੜਕਾ ਬਣ ਚੁੱਕਾ ਸੀ। ਹਰ ਗੱਲ ਨੂੰ ਬੜੇ ਚੰਗੇ ਢੰਗ ਨਾਲ ਕਰਦਾ ਸੀ, ਗਰੀਬਾਂ ਦੀਆਂ ਜ਼ਰੂਰਤਮੰਦਾਂ ਦੀ ਮਦਦ ਕਰਦਾ ਸੀ। ਕਹਿੰਦੇ ਕਿ ਉਹਨੇ ਇਹ ਵੀ ਸਿੱਖਿਆ ਸੀ ਕਿ ਦੂਜੇ ਦੇ ਪੈਸੇ ਨੂੰ ਮਿੱਟੀ ਸਮਝਣਾ ਹੈ। ਰਾਜੇ ਦੀ ਕੋਈ ਔਲਾਦ ਨਹੀਂ ਸੀ। ਰਾਜੇ ਦਾ ਜਦੋਂ ਆਖਰੀ ਵੇਲਾ ਆ ਗਿਆ ਤਾਂ ਉਸਨੇ ਜਾਂਦਿਆਂ ਜਾਂਦਿਆਂ ਸਾਰੀ ਹੀ ਵਸੀਅਤ ਉਸ ਲੜਕੇ ਦੇ ਨਾਮ ਕਰ ਦਿੱਤੀ। ਉਸ ਲੜਕੇ ਨੂੰ ਬਾਦਸ਼ਾਹੀ ਹਾਸਿਲ ਹੋ ਗਈ। ਰਾਜੇ ਨੇ ਸਭ ਤੋਂ ਪਹਿਲਾਂ ਵੀ ਬੜੇ ਜਾਣਿਆਂ ਤੋਂ ਸਵਾਲ ਪੁੱਛੇ, ਪਰ ਕੋਈ ਵੀ ਗੱਲਾਂ ਦਾ ਜਵਾਬ ਨਾ ਦੇ ਸਕਿਆ। ਉਸ ਲੜਕੇ ਨੇ ਬੜੇ ਹੀ ਵਧੀਆ ਵਿਚਾਰ ਰਾਜੇ ਦੇ ਸਾਹਮਣੇ ਰੱਖੇ, ਜਿਸ ਤੋਂ ਖੁਸ਼ ਹੋ ਕੇ ਰਾਜੇ ਨੇ ਆਪਣੀ ਬਾਦਸ਼ਾਹੀ ਉਸ ਨੂੰ ਦੇ ਦਿੱਤੀ। ਭਾਵ ਕਿ ਜੇਕਰ ਅਸੀਂ ਸੱਚੀ ਸੁੱਚੀ ਕਿਰਤ ਕਮਾਈ ਕਰਦੇ ਹਾਂ ਤਾਂ ਸਾਨੂੰ ਉਸ ਦਾ ਫਲ ਪਰਮਾਤਮਾ ਜੀ ਜ਼ਰੂਰ ਦਿੰਦੇ ਹਨ। ਥੋੜ੍ਹਾ ਸਮਾਂ ਔਖਾ ਹੋ ਸਕਦਾ ਹੈ, ਪਰ ਪਰਮਾਤਮਾ ਜੀ ਜਿਹੜੇ ਹਨ ਉਹ ਸਭ ਕੁਝ ਜਾਣਦੇ ਹਨ। ਉਹ ਸਾਡੇ ਚੰਗੇ ਮਾੜੇ ਸਮੇਂ ਨੂੰ ਵੀ ਜਾਣਦੇ ਹਨ। ਇਸ ਲਈ ਜਿੰਨਾ ਵੀ ਹੋ ਸਕੇ ਗਰੀਬ ਦੀ ਮਦਦ ਕਰੋ, ਪੰਛੀਆਂ ਨੂੰ ਚੋਗਾ ਦਾਣਾ ਜ਼ਰੂਰ ਪਾਇਆ ਕਰੋ ਆਪਣੀ ਕਿਰਤ ਕਮਾਈ ਦੇ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।